ਲਾਈਨ ਤੋਂ ਸੀਗਾ। ਬਹੁਤ ਸਾਰੀਆਂ ਇਨਪੁਟ ਐਸੀਆਂ ਨੇ ਜਿਹੜੀਆਂ ਨਹੀਂ ਸਟੇਜ ਤੇ ਨਹੀਂ ਬੋਲੀਆਂ ਜਾ ਸਕਦੀਆਂ, ਕਿਉਂਕਿ ਇਨਵੈਸਟੀਗੇਸ਼ਨ ਦਾ ਵੀ ਪਾਰਟ ਨੇ ਉਹ ਗੱਲ, ਕੋਰਟ ਦੀ ਜੁਡੀਸ਼ਰੀ ਦਾ ਵੀ ਗੱਲਾਂ ਉਹ ਹਿੱਸਾ ਨੇ। ਜੇ ਵੀ ਬੇਫਾਲਤੂ ਕੋਈ ਗੱਲ ਬੋਲ ਜੀਏ, ਉਹ ਕੱਲ੍ਹ ਨੂੰ ਇਹੋ ਇੱਥੋਂ ਵੀਡੀਓ ਚੱਕ ਕੇ ਉੱਥੇ ਕੋਰਟ 'ਚ ਲਿਜਾ ਕੇ ਖੜ੍ਹੀ ਕਰ ਦਿੰਦੇ ਨੇ ਤੇ ਫਿਰ ਉਹ ਉੱਥੋਂ ਰਾਹਤ ਭਾਲਦੇ ਨੇ ਇਹ ਲੋਕ। ਇਹ ਬਿਲਕੁਲ ਪਲਾਨ ਸਰਕਾਰਾਂ ਦਾ ਕਰਾਇਆ ਹੋਇਆ ਮਰਡਰ ਹੈ। ਸਿਰਫ ਉਹਦੀ ਫੈਨ ਫੋਲੋਇੰਗ ਤੋਂ ਯਾਰ, ਉਸ ਚੱਲ ਬੱਚੇ ਨੂੰ ਉਹਨੂੰ ਕੋਈ ਪਰਮਾਤਮਾ ਦੇ, ਅਸੀਂ ਤਾਂ ਤੁਹਾਡੇ ਵਰਗੇ ਹਲਵਾ ਜੱਟ ਸੀਗੇ, ਸਾਡੇ ਕਿਹੜਾ ਪਾਸੇ ਦਾ ਜਾ ਕਦੇ ਬਾਜਾਂ ਨਾ ਦੇਖੀ ਸੀ ਨਾ ਤੂੰਬੀ ਦੇਖੀ ਸੀ। ਜੇ ਉਹ ਤੇ ਕੋਈ ਪਰਮਾਤਮਾ ਨੇ ਚਲੋ ਕਿਰਪਾ ਕਰਤੀ ਸੀ, ਆਪਦਾ ਨਾਮ ਬਣਾ ਲਿਆ ਸੀ, ਇਲਾਕੇ ਦਾ ਬਣਾ ਲਿਆ ਸੀ ਜਾਂ ਚੰਗੀ ਸੋਚ ਰੱਖਦਾ ਸੀ, ਤੁਹਾਡੇ ਕੋਲੇ ਆਉਂਦਾ ਹੀ ਰਿਹਾ, ਸਾਡੇ ਨਾਲੋਂ ਵੱਧ ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਮੈਨੂੰ ਪਤਾ ਹੀਰੋ ਵਾਲੇ ਬਹੁਤ ਗੇੜੇ ਮਾਰੇ ਉਹਨੇ ਹੀਰੋ। ਤੇ ਇਸ ਕਰਕੇ ਇਹਨਾਂ ਲੋਕਾਂ ਨੇ ਉਹਨੂੰ ਰਸਤੇ ਚੋਂ ਹਟਾਇਆ। ਹੁਣ ਆਪਾਂ ਹਿੰਦੁਸਤਾਨ ਦੀ ਜਿਹੜੀ ਇਲੈਕਸ਼ਨ ਦੀ ਗੱਲ ਕਰ ਰਹੇ ਹਾਂ, ਉੱਥੇ ਆਪਣਾ ਨੁਮਾਇੰਦਾ ਚਲਿਆ ਜਾਊਗਾ। ਦਮਦਾਰ ਬੰਦੇ ਨੇ, ਪੜ੍ਹੇ ਲਿਖੇ ਨੇ, ਸਮਝ ਰੱਖਦੇ ਨੇ, ਚਾਰ ਵਾਰੀ ਐਮ ਐਲ ਏ ਵੀ ਰਹਿ ਗਏ, ਸਾਰਾ ਸਿਸਟਮ ਬਾਰੇ ਵੀ ਜਾਣਕਾਰੀ ਰੱਖਦੇ ਨੇ ਵੀ ਇਹ ਕੰਮ ਕਿਵੇਂ ਕਰਦਾ। ਸਾਰਾ ਸਿਸਟਮ ਦਾ ਹੀ ਵਿਗਾੜ ਹੈ। ਨਹੀਂ ਬੰਦੇ ਬਦਲਣਾ ਕੁਛ ਨਹੀਂ ਹੋਣਾ ਸੀਗਾ। ਬਾਨਵੇਂ ਕੀ ਹੈ, ਇਹ ਤਾਂ ਕੀ ਕਹਿੰਦੇ ਸੀ ਗੂੰਗੇ ਨਹੀਂ ਹੈਗੇ, ਅਸਲ 'ਚ ਦੁਕਾਨਦਾਰ ਬਣ ਗਏ। ਪਤਾ ਇਹਨਾਂ ਨੂੰ ਵੀ ਨਾ ਤਾਂ ਸਾਡੀ ਮੁੜ ਕੇ ਲਾਟਰੀ ਲੱਗਣੀ ਹੈ ਤੇ ਜਿੰਨੀ ਕੁ ਦੁਕਾਨਦਾਰੀ ਚੱਲਦੀ ਹੈ ਚਲਾ ਲਈਏ। ਦੁਕਾਨਦਾਰ ਨੇ ਅਸਲ ਵਿੱਚ, ਇੱਕ ਅੱਧੇ ਨੂੰ ਛੱਡ ਆਪਾਂ ਇਕਾਨਵੇਂ ਕਹਿ ਲਿਆ ਕਰੀਏ, ਬਾਨਵੇਂ ਵਾਂ ਤਾਂ ਇਹਨਾਂ ਦੀ ਰੇਂਜ ਚੋਂ ਬਾਹਰ ਹੈ। ਮੈਂ ਉਹਦੇ ਨਾਲ ਤਿੰਨ ਵਾਰੀ ਮੇਰੀ ਮੀਟਿੰਗ ਹੋ ਗਈ ਅੰਮ੍ਰਿਤਸਰ ਜਾ ਕੇ। ਉਹ ਜੋ ਉਹ ਗੱਲਾਂ ਦੱਸਦਾ ਨਾ ਬਾਈ ਜੀ, ਉਹ ਤਾਂ ਗੱਲਾਂ ਬਹੁਤ ਦੂਰ ਦੀਆਂ ਨੇ। ਆ ਮੈਂ ਹੁਣੇ ਤਾਜ਼ਾ ਮਿਲ ਕੇ ਆਇਆ, ਮੈਨੂੰ ਉਹ ਬੋਲਦਾ, ਜੇ ਉਹਨਾਂ ਦੇ ਬੋਲਣ ਦਾ ਤੁਹਾਨੂੰ ਅੰਦਾਜ਼ ਹੈ ਇੱਕ, ਕਹਿੰਦਾ ਚਮਕੌਰ ਜੀ ਆਪਕੋ ਕਿਆ ਪਤਾ ਹੈ? ਮੈਂ ਕਿਹਾ ਜੀ ਤੁਸੀਂ ਦੱਸ ਦਿਓ, ਸਾਨੂੰ ਤਾਂ ਮੈਂ ਕੁਛ ਨਹੀਂ ਪਤਾ, ਅਸੀਂ ਤਾਂ ਸਧਾਰਨ ਬੰਦੇ ਹਾਂ। ਕਹਿੰਦਾ ਆਪਕੋ ਇਤਨਾ ਪਤਾ ਹੈ इसको चार महीने सीएम का कैंडिडेट ऐलान क्यों नहीं किया गया? ਮੈਂ ਤੁਹਾਨੂੰ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਦੱਸਦਾ। ਕਹਿੰਦਾ ਇਸ ਆਦਮੀ ਕੋ ਚਾਰ ਮਹੀਨੇ ਨੱਕ ਸੇ ਲਕੀਰੇਂ ਕਢਾਈ ਗਈ ਦਿੱਲੀ, ਜਿੰਨਾ ਚਿਰ ਉਹਨਾਂ ਦੇ ਸਿਸਟਮ ਦੇ ਵਿੱਚ ਫਿੱਟ ਨਹੀਂ ਨਾ ਹੋਇਆ ਓਨਾ ਚਿਰ ਇਹਨੂੰ ਅਨਾਉਂਸ ਨਹੀਂ ਕੀਤਾ ਗਿਆ। ਸੀਐਮ ਦੇ ਕੈਂਡੀਡੇਟ ਸਿਸਟਮ ਮਤਲਬ ਜਾ ਕੇ ਡਿਕਲੇਅਰ ਕਰਦਾ, ਨਾ ਕਿ ਕੋਈ ਪਾਰਟੀ ਕਰਦੀ ਹੈ। ਪਾਰਟੀ ਉਹੀ ਕਰ ਸਕਦੀ ਹੈ ਜਿਹਦੇ 'ਚ ਆਪਦੇ 'ਚ ਦਮਖਮ ਹੈ। ਇਹ ਲੋਕ ਉਸ ਉਸ ਸਿਸਟਮ ਦਾ ਹਿੱਸਾ ਨੇ। ਇਹ ਤਾਂ ਬਣਨ ਤੋਂ ਪਹਿਲਾਂ ਹੀ ਅਮਿਤ ਸ਼ਾਹ ਦੀ ਝੋਲੀ 'ਚ ਬੈਠਾ ਹੋਇਆ ਆਦਮੀ ਸੀਗਾ ਤੇ ਅਸੀਂ ਬੜੇ ਬੜੇ ਬਦਲਾਅ ਦੇ ਭੁਲੇਖੇ ਦੇ ਵਿੱਚ ਪਤਾ ਨਹੀਂ ਕੀ ਕੀ ਗੱਲਾਂ ਇਹਦੇ ਬਾਰੇ ਸੋਚ ਵੀ ਖਬਰ ਕੀ ਇਹ ਕਰ ਦੂਗਾ ਆਦਮੀ। ਇਦੂੰ ਨਖਿੱਧ ਤੇ ਨਲਾਇਕ ਬੰਦਾ ਕੋਈ ਨਹੀਂ। ਮੈਂ ਤਾਂ ਰੋਜ਼ ਕਹਿੰਦਾ ਹੁੰਦਾ ਵੀ ਇੱਕ ਘਰ ਦਾ ਆਪਣੇ ਚੋਂ ਕੋਈ ਬੰਦਾ ਹੀ ਚਲੋ ਐਂ ਲਾ ਲਓ, ਮੈਂ ਹੀ ਪੀਨਾ ਫਰਜ਼ ਕੀਤਾ ਸ਼ਰਾਬ, ਜਦੋਂ ਮੈਂ ਸ਼ਾਮ ਨੂੰ ਤਾਂ ਡੱਕ ਲਿਆ, ਸਾਰੇ ਟੱਬਰ ਨੂੰ ਤੰਗ ਕਰੀ ਜਾਂਦਾ, ਗਿਆਰਾਂ ਵਜੇ ਤੱਕ ਮੈਂ ਇੱਥੋਂ ਮੇਰੀ ਤੜਕੇ ਉਤਰਦੀ ਨਹੀਂ। ਫਿਰ ਜਵਾਕਾਂ ਨੂੰ ਕਹਿੰਦਾ ਲੱਸੀ 'ਚ ਲੂਣ ਪਾ ਕੇ ਦੇ ਦਿਓ, ਫਲਾਨਾ ਦੇ ਦਿਓ। ਇਹ ਉਸ ਕਿਸਮ ਦਾ ਬੰਦਾ ਬਈ ਦੇਸ਼ ਬਾਰੇ ਜਾਂ ਸਟੇਟ ਬਾਰੇ ਸੋਚੂਗਾ ਕਦੋਂ? ਪੰਜ ਵਜੇ ਤੋਂ ਬਾਅਦ ਸ਼ਰਾਬੀ ਆ, ਤੜਕੇ ਗਿਆਰਾਂ ਵਜੇ ਤੱਕ ਸੁਰਤ ਨਹੀਂ ਆਉਂਦੀ। ਫਿਰ ਜੋ ਕਾਗਜ਼ ਹੈ ਮੂਹਰੇ, ਜਿਵੇਂ ਕੋਈ ਅਫਸਰ ਪੜ੍ਹ ਕੇ ਲਿਖ ਕੇ ਫੜਾ ਦਿੰਦੇ ਨੇ, ਉਹਨੂੰ ਪੜ੍ਹ ਜਾਂਦਾ, ਚੁਟਕਲੇ ਚਾਰ ਆਉਂਦੇ ਨੇ, ਉਹ ਸਾਨੂੰ ਸੁਣਾ ਜਾਂਦਾ ਸੀ, ਤਾੜੀਆਂ ਮਾਰ ਦਿੰਦੇ ਆ ਲੋਕ ਮੂਹਰੇ ਬੈਠੇ ਹੁੰਦੇ ਨੇ ਜਿਹੜੇ। ਇਸ ਕਰਕੇ ਬੇਨਤੀ ਹੈ ਇਹਨਾਂ ਲੋਕਾਂ ਤੋਂ ਬਚ ਗਏ।
ਚਲੋ ਆਪਣੇ ਕੋਲ ਵਧੀਆ ਯੋਗ ਉਮੀਦਵਾਰ ਨੇ, ਆਪਾਂ ਇਹਨਾਂ ਨੂੰ ਜਿਤਾ ਕੇ ਉੱਥੇ ਭੇਜ ਦਈਏ ਤਾਂ ਕਿ ਆਪਦੀ ਆਵਾਜ਼ ਵੀ ਸਾਡੀ ਵੀ ਕੋਈ ਬੁਲੰਦ ਕਰ ਸਕੇ, ਉੱਥੇ ਸਾਡਾ ਨੁਮਾਇੰਦਾ ਵੀ ਹੋ ਸਕੇ, ਸਾਡਾ ਸਹਿਯੋਗ ਵੀ ਹੋ ਜੇ ਉਸ ਤਾਨਾਸ਼ਾਹ ਨੂੰ ਬਦਲਣ ਦੇ ਵਿੱਚ, ਜਿਹਨੂੰ ਅੱਜ ਦੇਸ਼ ਬਦਲਣ ਦਾ ਮੂਡ ਬਣਾ ਚੁੱਕਿਆ ਹੈਗਾ। ਜਿੰਨੀਆਂ ਖਬਰਾਂ ਆ ਰਹੀਆਂ ਨੇ ਵੀ ਇਹ ਚਾਰ ਚੌਰ ਸੌ ਪਾਰ ਵਾਲੇ ਨਾਅਰੇ ਸਾਰੇ ਰੁਲ ਗਏ। ਇਸ ਵੇਲੇ ਹੱਥਾਂ ਪੈਰਾਂ ਦੀ ਪਈ ਹੋਈ ਆ, ਆਪਾਂ ਉਹਦੇ 'ਚ ਆਪਦਾ ਬਣਦਾ ਸਹਿਯੋਗ ਕਰ ਲਈਏ। ਇੰਨੀਆਂ ਬੇਨਤੀਆਂ ਕਰਨ ਵਾਸਤੇ ਤੁਹਾਨੂੰ ਆਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿਕਾਰ ਔਰ ਪਿਆਰ ਦੇ ਨਾਲ ਸਾਨੂੰ ਵਿਸ਼ਵਾਸ ਦਿਵਾਇਆ ਕਿ ਪਾਰ
ਲੈਣੀ ਸੀ, ਪੱਚੀ ਹਜ਼ਾਰ ਵਾਲਾ ਜੁਮਲਾ ਇਹਨੇ ਚਲਾਤਾ। ਸੋ ਮੈਂ ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦਾ ਕਿਉਂਕਿ ਇਹਨਾਂ ਦੀਆਂ ਗੱਲਾਂ ਬਹੁਤ ਸਾਰੀਆਂ ਮੈਂ ਤੁਹਾਡੇ ਨਾਲ ਫੇਰ ਕਰੂੰਗਾ, ਮੌਕਾ ਮਿਲੂਗਾ। ਇੰਨੀਆਂ ਕੁ ਗੱਲਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬੇਨਤੀ ਕਰੂੰਗਾ ਬਾਈ ਸਿਮਰਜੀਤ ਸਿੰਘ ਜੀ ਮਾਨਸਾਈਆ, ਉਹ ਦੋ ਮਿੰਟ ਤੁਹਾਡੇ ਵਿੱਚ ਆਪਦੀ ਹਾਜ਼ਰੀ ਜਿਹੜੀ ਹੈ ਲਵਾਉਣਗੇ ਜੀ।
ਪਰਮ ਸਤਿਕਾਰ।
ਉਹਦੇ ਵਿੱਚੋਂ ਪੈਦਾ ਹੋਈਆਂ ਇਹ ਮਛਲੀਆਂ, ਇਹਨਾਂ ਦੇ ਵਿੱਚੋਂ ਦੋ ਤਿੰਨ ਆਮ ਆਦਮੀ ਪਾਰਟੀ ਚ ਪਾ ਕੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਹੋਰੀ, ਤੇ ਤਿੰਨ ਚਾਰ ਬੀਜੇਪੀ ਦੀ ਝੋਲੀ ਚ ਪੈ ਗਏ, ਜਿਵੇਂ ਕਿਰਨ ਵੀ।